ਅਸਲਾਮ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁ। ਹਾਂਜੀ ਦੋਸਤੋ, ਆਦਾਬ ਅਰਜ਼, ਮੈਂ ਮੁਹੰਮਦ ਜਮੀਲ ਅਦਾਰਾ ਅਬੂ ਜ਼ੈਦ ਤੋਂ। ਦੋਸਤੋ, ਅੱਜ ਅਸੀਂ ਗੱਲ ਕਰਦੇ ਹਾਂ ਸ਼ੰਭੂ ਕਿਸਾਨ ਮੋਰਚੇ ਦੀ, ਜਿਸ ਨੂੰ ਨੌ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਅਤੇ ਇਸ ਨੌ ਮਹੀਨੇ ਦੇ ਵਿੱਚ ਕਿਸਾਨ ਜੋ ਉੱਥੇ ਧਰਨਾ ਲਗਾਈ ਬੈਠੇ ਨੇ। ਦਿੱਲੀ ਕੂਚ ਲਈ ਨਿਕਲੇ ਸੀ ਇਹ ਸੱਤ ਫਰਵਰੀ ਨੂੰ। ਤਕਰੀਬਨ ਨੌ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਇਹਨਾਂ ਨੂੰ ਉੱਥੇ ਰੋਕ ਲਿਆ ਹਰਿਆਣਾ ਸਰਕਾਰ ਨੇ। ਉੱਥੇ ਹੀ ਬੈਠੇ ਰਹੇ ਆਪਣੀਆਂ ਮੰਗਾਂ ਨੂੰ ਲੈ ਕੇ, ਐਮ ਐਸ ਪੀ ਦੀ ਮੰਗ ਹੈ ਅਤੇ ਕਿਸਾਨਾਂ ਦੇ ਜੋ ਪਰਚੇ ਪਾਏ ਉਸ ਟਾਈਮ ਦੇ ਉਹ ਰੱਦ ਕਰਨ ਦੀ, ਲਖੀਮਪੁਰ ਖੀਰੀ ਵਾਲੀ, ਇਹ ਮੰਗਾਂ ਨੂੰ ਲੈ ਕੇ ਉਹ ਆਪਣੀਆਂ ਮੰਗਾਂ ਦੀ ਉਹ ਪ- ਪੂਰਤੀ ਲਈ ਬੈਠੇ ਨੇ। ਤਾਂ ਹੁਣ ਲੋਕ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਕੋਈ ਕਿਸੇ ਤਰ੍ਹਾਂ ਕਮੈਂਟ ਕਰਦੇ ਨੇ ਕਿ ਇਹ ਮਤਲਬ ਜੇ ਦਿੱਲੀ ਜਾਣਾ ਸੀ ਇਹ ਪੈਦਲ ਚਲੇ ਜਾਂਦੇ, ਟਰਾਲੀਆਂ ਨਾਲ ਲੈ ਕੇ ਜਾਂਦੇ। ਤਾਂ ਉਹਨਾਂ ਨੇ ਫੈਸਲਾ ਕੀਤਾ ਸੀ ਕਿ ਹੁਣ ਅਸੀਂ ਪੈਦਲ ਜਥਿਆਂ ਦੇ ਵਿੱਚ ਜਾਵਾਂਗੇ ਉੱਥੇ ਨੂੰ। ਇੱਕ ਸੌ ਇੱਕ ਮੈਂਬਰੀ ਜਥਾ ਜੋ ਪਹਿਲਾਂ ਜਾਣਾ ਸੀ ਛੇ ਤਾਰੀਖ ਨੂੰ, ਅਤੇ ਉਹ ਛੇ ਮੈਂ ਇੱਕ ਸੌ ਛੇ ਤਾਰੀਖ ਨੂੰ ਜਥਾ ਗਿਆ, ਪਰ ਸ ਹਰਿਆਣਾ ਸਰਕਾਰ ਨੇ ਉਹ ਵੀ ਨਹੀਂ ਜਾਣ ਦਿੱਤਾ। ਉਸ 'ਤੇ ਬਲ ਪ੍ਰਯੋਗ ਕੀਤਾ, ਅੱਥਰੂ ਗੈਸ ਦੇ ਗੋਲੇ ਚਲਾਏ ਅਤੇ ਉਹਨੂੰ ਮਤਲਬ ਬਹੁਤ ਕਿਸਾਨ ਬੁਰੀ ਤਰ੍ਹਾਂ ਜ਼ਖਮੀ ਕਰਤੇ। ਤਾਂ ਉਹਨਾਂ ਦੇ ਵਿੱਚ ਇੱਕ ਸਾਡੇ ਬਹੁਤ ਖਾਸ ਜੋ ਉੱਥੇ ਮਤਲਬ ਕਿ ਪਟਿਆਲਾ ਤੋਂ ਕਿਸਾਨ ਆਗੂ ਰਾਜਪੁਰੇ ਤੋਂ, ਉਹਨਾਂ ਦੇ ਵੀ ਬਹੁਤ ਗੰਭੀਰ ਸੱਟਾਂ ਲੱਗੀਆਂ, ਹੋਸਪਿਟਲ ਦੇ ਵਿੱਚ ਜ਼ੇਰੇ ਇਲਾਜ ਨੇ ਉਹ। ਉਹਨਾਂ ਦੀ ਖਬਰਗੀਰੀ ਲਈ ਇੱਕ ਪਤਾ ਲੈਣ ਲਈ ਸਾਡੇ ਜੋ ਪ੍ਰਧਾਨ ਜੀ ਨੇ ਸਤਨਾਮ ਸਿੰਘ ਬਹਿਰੂ ਜੀ, ਸਵਰਨ ਸਿੰਘ ਪੰਧੇਰ ਜੀ ਅਤੇ ਮਨਜੀਤ ਸਿੰਘ ਘੁਮਾਣ ਜੀ, ਇਹ ਹੋਸਪਿਟਲ ਗਏ, ਖਬਰ ਲਈ ਉਹਨਾਂ ਦੀ। ਉਹਨਾਂ ਦੀ ਤੁਹਾਨੂੰ ਵੀਡੀਓਜ਼ ਵੀ ਦਿਖਾਉਂਦੇ ਹਾਂ ਉਹਨਾਂ ਦੇ ਅਤੇ ਤਸਵੀਰਾਂ ਵੀ ਦਿਖਾਉਂਦੇ ਹਾਂ, ਗੱਲਬਾਤ ਵੀ ਕਰਾਉਂਦੇ ਹਾਂ। ਪ੍ਰਧਾਨ ਜੋ ਰਾਸ਼ਟਰੀ ਪ੍ਰਧਾਨ ਨੇ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਦੇ, ਅਤੇ ਉਹਨਾਂ ਨਾਲ ਗੱਲਬਾਤ ਵੀ ਕਰਾਉਂਦੇ ਹਾਂ, ਤੁਹਾਡੀ ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੀ ਕੀ ਕਿਹਾ ਉਹਨਾਂ ਨੇ, ਸਰਕਾਰਾਂ ਦੇ ਜ ਜ਼ਬਰ ਦੇ ਬਾਰੇ ਉਹਨਾਂ ਨੇ ਕੀ ਬਿਆਨ ਦਿੱਤਾ। ਧੰਨਵਾਦ ਜੀ।
ਕਾਫੀ ਪਹਿਲੋਂ ਸਾਲ ਤੋਂ ਬਾਅਦ ਦਿੱਲੀ ਇਹਨੇ ਰੋਲਿਆ ਪ੍ਰਧਾਨ ਮੰਤਰੀ ਸਾਹਿਬ ਨੇ ਲਿਖਤੀ ਸਮਝੌਤੇ, ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਲਿਖਤੀ ਜੋ ਸਮਝੌਤੇ ਹੋਏ ਸੀ ਦੋ ਹਜ਼ਾਰ ਇੱਕੀ ਵਿੱਚ, ਉਹ ਹੀ ਉਹਨੂੰ ਯਾਦ ਕਰਾਉਣ ਜਾ ਰਹੇ ਸੀ। ਤੇ ਦੁੱਖ ਦੀ ਗੱਲ ਹੈ ਵੀ ਨੌ ਦਸ ਮਹੀਨੇ ਬੀਤ ਜਾਣ ਤੇ ਹੁਕਮਰਾਨ ਸਾਨੂੰ ਸੱਦਣ ਵੀ ਨਾ, ਮੰਗਾਂ ਮੰਨਣੀਆਂ ਨਾ ਮੰਨਣੀਆਂ, ਉਹ ਕਿੰਨੀਆਂ ਮੰਨਣੀਆਂ ਜਾਂ ਕਿੰਨੀਆਂ ਛੱਡਣੀਆਂ, ਕਿੰਨੀਆਂ ਅਗਲੇ ਦੌਰ 'ਚ, ਇੰਨਾ ਚਿਰ ਸੁਣਿਆ ਹੀ ਨਹੀਂ ਸਾਨੂੰ। ਤੇ ਫਿਰ ਇਹ ਭਰੇ ਮਨ ਨਾਲ ਅਸੀਂ ਅਸੀਂ ਅੰਮ੍ਰਿਤਸਰ ਦੇ ਲੋਕ ਆ। ਤੇ ਡੱਲੇਵਾਲ ਸਾਹਿਬ ਨੇ ਇੱਕ ਪਹਿਲਾ, ਮੈਂ ਪਚਾਸੀ ਸਾਲ ਦੀ ਮੇਰੀ ਉਮਰ ਹੈ, ਪਹਿਲਾ ਇੱਕ ਕਿਸਾਨ ਲੀਡਰ ਹੈ ਜਿਹਨੇ ਆਪਣੇ ਜੀਵਨ ਦਾ ਸਾਰਾ ਹਿੱਸਾ, ਸਵਾਸ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਸਾਨੂੰ ਸੌਂਪ ਦਿੱਤੇ। ਤੇ ਉਹ ਚੜ੍ਹਦੀ ਕਲਾ 'ਚ ਮੈਂ ਹੁਣੇ ਉੱਥੋਂ ਆਇਆ, ਸਵੇਰੇ ਉੱਥੇ ਗਿਆ ਸੀ, ਕੱਲ੍ਹ ਆਪਾਂ ਇੱਧਰ ਰੁੱਝੇ ਰਹੇ ਸੀ। ਸੋ ਇਹ ਜਿਹੜੇ ਜਰਨੈਲ ਨੇ, ਇਹਨਾਂ ਦੀ ਕੋਈ ਕੀਮਤ ਨਹੀਂ। ਵੇਖੋ, ਮੈਂ ਇੱਕ ਘਟਨਾ ਸਭ ਤੋਂ ਵੱਡੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਮੈਂ ਬੜੇ ਅੰਦੋਲਨ ਵੇਖੇ ਨੇ, ਦਿੱਲੀ ਅੰਦੋਲਨ ਕੀਤੇ ਨੇ, ਸੂਬਿਆਂ 'ਚ ਅੰਦੋਲਨ ਕੀਤੇ ਨੇ, ਕਿਉਂਕਿ ਮੈਂ ਕੌਮੀ ਪ੍ਰਧਾਨ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਦਾ ਸਤਨਾਮ ਸਿੰਘ ਬਹਿਰੂ।
ਮੈਂ ਉਹਨਾਂ ਅੰਦੋਲਨਾਂ ਦੇ ਵਿੱਚ ਜਦੋਂ ਅਸੀਂ ਕੋਈ ਸਖਤ ਫੈਸਲਾ ਕਰਦੇ ਹਾਂ ਜਾਂ ਅੱਗੇ ਆਪਣੀ ਆਵਾਜ਼ ਨੂੰ ਅੱਗੇ ਤੋਰਨ ਵਾਸਤੇ ਜਾਂਦੇ ਹਾਂ, ਤੇ ਬਹੁਤ ਸਾਰੇ ਲੋਕ ਉਤਸ਼ਾਹ ਨਾਲ ਤੁਰਦੇ ਵੀ ਨੇ, ਤੇ ਫਿਰ ਬਹੁਤ ਸਾਰੇ ਲੋਕਾਂ ਦੇ ਵਿੱਚੋਂ ਇਹ ਜਦੋਂ ਅੱਗੇ ਸਰ ਸਰਕਾਰ ਸਖਤਾਈ ਕਰਦੀ ਹੈ, ਫਿਰ ਉਹ ਕਦਮ ਪਿੱਛੇ ਫਿਰ ਪਿੱਛੇ ਕਦਮ ਚੁੱਕਦੇ ਨੇ। ਇਹ ਇੱਕ ਇਤਿਹਾਸ ਦੇ ਵਿੱਚ ਆਈ ਗੱਲ ਵੀ ਇੱਕ ਸੌ ਇੱਕ ਬੰਦਾ ਅਸੀਂ ਭੇਜਿਆ ਤੇ ਉਹਨਾਂ ਚੋਂ ਇੱਕ ਨੇ ਵੀ ਕੰਡ ਨਹੀਂ ਵਿਖਾਈ। ਇਹ ਅਸੀਂ ਫਖਰ ਹੈ ਇਹਨਾਂ ਯੋਧਿਆਂ ਦੇ ਉੱਤੇ। ਕੱਲ੍ਹ ਸਟੇਜ ਦੇ ਉੱਤੇ ਅੱਜ ਵੀ ਮੈਂ ਫਿਰ ਸਨਮਾਨ ਕਰਦਾ। ਇਹ ਜਿਹੜੇ ਫੌਜ ਦੇ ਵਿੱਚੋਂ ਪਹਿਲਾਂ ਲੜ ਕੇ ਆਏ ਨੇ, ਦੇਸ਼ ਦੀ ਰਾਖੀ ਕਰਕੇ ਆਏ ਨੇ, ਹੁਣ ਕਿਸਾਨਾਂ ਦੀ, ਮਜ਼ਦੂਰਾਂ ਦੀ, ਗਰੀਬਾਂ ਦੀ ਰਾਖੀ ਇੱਕ ਆਵਾਜ਼ ਬਣੇ ਨੇ, ਤੇ ਸਾਨੂੰ ਇਹਨਾਂ ਦੀ ਕੁਰਬਾਨੀ ਅੱਗੇ ਸਾਡੇ ਸਾਰੇ ਭਾਰਤ ਦੇ ਕਿਸਾਨਾਂ ਦਾ ਸਿਰ ਝੁਕਦਾ ਹੈ। ਤੇ ਅਸੀਂ ਸਭ ਤੋਂ ਵੱਡਾ ਕਈ ਵਾਰ ਲੱਗਦਾ ਵੀ ਉੱਥੇ ਤਸ਼ੱਦਦ ਹੋਇਆ ਸਾਡਾ, ਪਰ ਕੱਲ੍ਹ ਵਾਲਾ ਦਿਨ ਸੁਪਰੀਮ ਕੋਰਟ ਜਿਹੜਾ ਸਭ ਤੋਂ ਵੱਡੀ ਅਦਾਲਤ ਦੇਸ਼ ਦੀ, ਹਾਈ ਕੋਰਟ, ਭਾਰਤ ਸਰਕਾਰ, ਹਰਿਆਣਾ ਸਰਕਾਰ, ਸਾਡੀ ਸਰਕਾਰ ਕਹਿ ਰਹੀ ਸੀ ਵੀ ਟਰਾਲੀਆਂ ਨਾ ਲੈ ਕੇ ਜਾਓ। ਹੁਣ ਟਰਾਲੀਆਂ ਤਾਂ ਸਾਡੇ ਸਾਧਨ ਸਾਡੇ ਘਰ ਨੇ। ਅਸੀਂ ਫਿਰ ਵੀ ਉਹ ਅਮਨ ਨੂੰ ਕਾਇਮ ਰੱਖਦੇ ਹਾਂ। ਅਸੀਂ ਪੈਦਲ ਇੱਕ ਸੌ ਇੱਕ ਬੰਦੇ ਦਾ ਸਾਡੇ ਤੇ ਆਉਂਦਾ ਸੀ, ਟਰਾਲੀਆਂ 'ਚ ਅਸਲਾ ਜਾਂਦਾ ਜੀ, ਉਹ ਹੁੰਦਾ ਬਰੂਦ ਰੱਖਦੇ ਨੇ ਜੀ। ਅਸੀਂ ਵੇਖੋ ਇੱਕ ਚੰਗੇ ਸ਼ਹਿਰੀ ਹਾਂ ਅਸੀਂ। ਅਸੀਂ ਦੇਸ਼ ਦੇ ਲੋਕਾਂ ਨੂੰ ਅੰਨ, ਰੋਟੀ, ਪਾਣੀ, ਹਰ ਤਰ੍ਹਾਂ ਦੀ ਸਬਜ਼ੀ, ਦਵਾਈ ਸਾਰਾ ਪੈਦਾ ਕਰਦੇ ਸਾਡੇ ਖੇਤਾਂ 'ਚ, ਤੇ ਅਸੀਂ ਬਦਅਮਨੀ ਫੈਲਾਉਣ ਵਾਲੇ ਨਹੀਂ ਲੋਕ। ਕੱਲ੍ਹ ਜੋ ਹੋਇਆ ਤੁਸੀਂ ਅੱਖੀਂ ਵੇਖ ਲਿਆ, ਕੱਲ੍ਹ ਨੂੰ ਜੋ ਹੋਣਾ ਉਹ ਤੁਸੀਂ ਵੇਖ ਲਿਓ ਜੀ। ਤੇ ਅੰਤ ਨੂੰ ਹੁਕਮਰਾਨਾਂ ਨੂੰ ਸਾਡੀ ਗੱਲ ਟੇਬਲ ਦੇ ਉੱਤੇ ਬਹਿ ਕੇ ਸੁਣਨੀ ਪਊਗੀ। ਭਾਰਤ ਦੇ ਉਹ ਰਾਸ਼ਟਰਪਤੀ ਨੇ ਹਾਂ ਦਾ ਨਾਅਰਾ ਮਾਰਿਆ, ਭਾਵੇਂ ਉਹ ਕਿਸੇ ਵੀ ਪਾਰਟੀ, ਕਿਸੇ ਪਲੇਟਫਾਰਮ, ਕਿਸੇ ਵੀ ਜਮਾਤ ਵਿੱਚੋਂ ਸਾਡੀ ਗੱਲ ਕਰਦਾ, ਅਸੀਂ ਉੱਤੇ ਸਵਾਗਤ ਕਰਦੇ ਹਾਂ। ਤੇ ਜਿਹੜਾ ਕਿਸਾਨ ਦੀ ਪਿੱਠ ਛੁਰਾ ਮਾਰੇਗਾ, ਗਦਾਰੀ ਕਰੇਗਾ, ਵਾਅਦਿਆਂ ਨੂੰ ਤੋੜੇਗਾ, ਉਹਦੇ ਖਿਲਾਫ ਤਾਂ ਸਾਡੀ ਤਾਂ ਜ਼ਿੰਦਗੀ, ਮੇਰੀ ਤਾਂ ਬਿਆਲੀ ਤਰਤਾਲੀ ਸਾਲ ਪੂਰੇ ਇਸ ਸੰਘਰਸ਼ ਵਿੱਚ ਲੰਘਿਆ। ਤੇ ਕੱਲ੍ਹ ਵਾਲਾ ਜਿਹੜਾ ਮੈਂ ਵੇਖਿਆ, ਇੱਕ ਅਚੰਭੇ ਵਰਗਾ ਮੈਂ ਵੇਖਿਆ ਵੀ ਇੱਕ ਸੌ ਇੱਕ ਦੇ ਵਿੱਚੋਂ ਇੱਕ ਨੇ ਵੀ ਕੰਡ ਨਹੀਂ ਵਿਖਾਈ। ਅਸੀਂ ਜਾ ਕੇ ਲੈ ਕੇ ਗਏ, ਅਸੀਂ ਪੰਧੇਰ ਸਾਹਿਬ ਨੂੰ ਭੇਜਿਆ, ਫੈਸਲਾ ਕੀਤਾ ਵੀ ਸ਼ਾਬਾਸ਼ ਉਹਨਾਂ ਜਵਾਨਾਂ ਦੇ ਸੂਰਮਿਆਂ ਦੇ, ਅੱਗੇ ਰਣਨੀਤੀ ਤੈਅ ਕਰਾਂਗੇ। ਸੋ ਉਹ ਉਹਨਾਂ ਨੂੰ ਲੈ ਕੇ ਅਸੀਂ ਆਏ, ਇਹ ਤਾਂ ਨਹੀਂ ਮੁੜੇ। ਔਰ ਤੁਸੀਂ ਵੇਖਿਆ ਕਿਵੇਂ ਰੋਕਾਂ ਤੋੜੀਆਂ, ਕਿਸ ਤਰ੍ਹਾਂ ਸ਼ਾਂਤਮਈ ਆਪਦੇ ਹੱਥਾਂ ਦੇ ਉੱਤੇ, ਤਲੀ ਦੇ ਉੱਤੇ ਰੱਖ ਕੇ ਗਏ, ਤੇ ਇਹਨਾਂ ਦੀਆਂ ਕੁਰਬਾਨੀਆਂ ਜ਼ਾਇਆ ਨਹੀਂ ਜਾਣਗੀਆਂ। ਬਹੁਤ ਵੱਡਾ ਮੈਂ ਹੁਕਮਰਾਨ ਨੂੰ ਬੇਨਤੀ ਕਰਦਾ ਚਾਹੁੰਦਾ ਵਾ, ਟੇਬਲ ਤੇ ਆਓ। ਟੇਬਲ ਤੇ ਜਿਹੜੇ ਐਗਰੀਕਲਚਰ ਮਿਨਿਸਟਰ ਹੈ ਜਾਂ ਕੋਈ ਵਿੱਤ ਮੰਤਰੀ ਹੈ ਜਾਂ ਪ੍ਰਧਾਨ ਮੰਤਰੀ ਦਾ ਵੀ ਫਰਜ਼ ਬਣਦਾ ਸੀ, ਜਦੋਂ ਪਝੱਤਰ ਪਰਸੈਂਟ ਅਸੀਂ ਲੋਕ ਆ ਦੇਸ਼ ਦੀ ਖੇਤੀ ਨੀਤੀ ਨੂੰ ਚਲਾਉਣ ਵਾਲੇ, ਔਰ ਦੇਸ਼ ਦੇ ਦੁਨੀਆ ਦੇ ਵਿੱਚ ਇਹ ਖੇਤੀ ਪ੍ਰਧਾਨ ਮੁਲਕ ਮੰਨਿਆ ਗਿਆ, ਔਰ ਅਸੀਂ ਲੋਕਾਂ ਖੇਤੀ ਪ੍ਰਧਾਨ ਸੂਬਾ, ਔਰ ਇਹ ਸੂਬੇ ਦੇ ਲੋਕਾਂ ਨੂੰ ਇਸ ਤਰ੍ਹਾਂ ਨਿੰਦਣਯੋਗ ਗੱਲ ਹੈ। ਸੋ ਮੈਂ ਬੜੇ ਹੌਸਲੇ 'ਚ ਆ, ਡੱਲੇਵਾਲ ਸਾਹਿਬ ਨੂੰ ਮਿਲ ਕੇ ਆਇਆ, ਪੰਧੇਰ ਸਾਹਿਬ ਦਾ ਟੈਲੀਫੋਨ ਆਇਆ ਸੀ, ਸਾਡੀ ਮੀਟਿੰਗ ਇੱਥੇ ਚੱਲ ਰਹੀ ਹੈ, ਤੇ ਬੜੇ ਸਿਆਣੇ ਲੀਡਰ ਨੇ। ਵੈਸੇ ਤਾਂ ਅਸੀਂ ਜਿਹੜਾ ਅੱਠ ਤਰੀਕ ਦਾ ਦਿੱਤਾ ਹੈ, ਅਸੀਂ ਪੁਰ ਅਮਨ ਆਪ ਦੇ ਹਿਸਾਬ ਨਾਲ ਜਿਵੇਂ ਜ਼ਬਰ ਦਾ ਮੁਕਾਬਲਾ ਸਬਰ, ਜੇ ਗੁਰੂ ਸਾਡੇ ਅਰਜਨ ਦੇਵ ਮਹਾਰਾਜ ਜੀ ਨੇ, ਪੰਜਵੇਂ ਪਾਤਸ਼ਾਹ ਨੇ ਜ਼ਬਰ ਦਾ ਸ਼ਾਂਤਮਈ ਰਹਿ ਕੇ ਤੇਰਾ ਭਾਣਾ ਮਿੱਠਾ ਲਾਗੇ। ਜੇ ਗੁਰੂ ਤੇਗ ਬਹਾਦਰ ਮਹਾਰਾਜ ਹਿੰਦ ਦੀ ਚਾਦਰ ਜਿਹਨੂੰ ਆਪਾਂ ਮੰਨਦੇ ਆ ਇਹਨਾਂ ਲੋਕਾਂ ਨੇ, ਉਹ ਹਿੰਦ ਦੀ ਚਾਦਰ ਪਹਿਲੀ ਦੁਨੀਆ ਦੇ ਵਿੱਚ ਕਿਤੇ ਤੁਸੀਂ ਇਤਿਹਾਸ ਪੜ੍ਹ ਲਓ, ਕੋਈ ਕਾਤਲ ਦੇ ਕੋਲ ਕੁਰਬਾਨੀ ਦੇਣ ਵਾਲਾ ਤੁਰ ਕੇ ਨਹੀਂ ਜਾਂਦਾ, ਕਾਤਲ ਉਹਨੂੰ ਫੜਦਾ ਤੇ ਉਹ ਉੱਥੇ ਪੈਦਲ ਗਏ ਨੇ। ਚੌਵੀ ਪੜਾਵਾਂ ਦੇ ਵਿੱਚ ਉਹ ਗਏ ਨੇ, ਉੱਥੇ ਪੁੱਜੇ ਨੇ। ਤੇ ਇਹ ਸਿੰਘ ਵੀ ਪੜਾਅ ਦਿੱਲੀ ਪੈਦਲ ਜਾ ਰਹੇ ਸੀ। ਜੋ ਕੱਲ੍ਹ ਵਾਲੀ ਘਟਨਾ ਹੈ ਤੇ ਮੈਂ ਜ਼ਬਰਦਸਤ ਨਿੰਦਿਆ ਕਰਦਾ। ਫਿਰ ਵੀ ਹੁਕਮਰਾਨਾਂ ਨੂੰ ਮੈਂ ਕਹਿੰਦਾ, ਦੁਆਰ ਤੇ ਪੜ੍ਹਿਆ ਪੜ੍ਹ ਲਓ, ਤੁਹਾਨੂੰ ਅੰਤ ਨੂੰ ਗੋਡੇ ਟੇਕਣੇ ਪਏਗਾ। ਜਿਵੇਂ ਆਪਣੇ ਦੋ ਹਜ਼ਾਰ ਵੀਹ 'ਚ ਅੰਦੋਲਨ ਚੱਲਿਆ ਤੇ ਸਾਲ ਤੋਂ ਵੱਧ ਜਦੋਂ ਫਿਰ ਗੁਰੂ ਨਾਨਕ ਦੇਵ ਜੀ ਦਾ ਜਨਮ।